Thank you. ਪਹਿਲਾਂ ਤੁਹਾਡਾ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਔਰ ਗੁਰੂ ਰਾਮਦਾਸ ਦੀ ਨਗਰੀ ਹੈ, ਉਹਨਾਂ ਦਾ ਆਸ਼ੀਰਵਾਦ ਹੈ। ਅਭਿਸ਼ੇਕ ਨੂੰ ਉਹਨਾਂ ਦਾ ਆਸ਼ੀਰਵਾਦ ਮਿਲਿਆ ਤੇ ਇਸ ਕਰਕੇ ਉਹਦੀ ਬੈਸਟ ਪਰਫਾਰਮੈਂਸ ਆਈ ਹੈ। ਔਰ ਜਿਹੜੀ ਕੱਲ੍ਹ ਦੀ ਇਨਿੰਗ ਖੇਲੀ ਹੈ, ਉਹ ਬੜੀ ਅੱਛੀ ਖੇਲੀ ਹੈ, ਬੜੀ ਇਤਿਹਾਸਿਕ ਇਨਿੰਗ ਖੇਲ ਦਿੱਤੀ ਉਹਨੇ ਔਰ ਬੜਾ ਅੱਛਾ ਲੱਗਾ। ਔਰ ਸਾਰਿਆਂ ਨੇ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ ਉਹਨੂੰ ਆਸ਼ੀਰਵਾਦ ਔਰ ਵਧਾਈ ਦਿੱਤੀ ਹੈ ਔਰ ਉਹ ਆਸ਼ੀਰਵਾਦ ਦੇ ਨਾਲ ਉਹਦੀ ਅੱਛੀ ਪਰਫਾਰਮੈਂਸ ਆਈ ਹੈ।
ਤੇ ਅਭਿਸ਼ੇਕ ਦੇ ਨਾਲ ਗੱਲ ਹੋਈ ਫੋਨ ਤੇ, ਕੀ ਗੱਲ ਹੋਈ ਹੈ ਜਦੋਂ ਕੱਲ੍ਹ ਦੀ ਪਰਫਾਰਮੈਂਸ ਤੋਂ ਬਾਅਦ?
ਬਸ ਉਹਦੇ ਨਾਲ 2 ਮਿੰਟ ਹੀ ਗੱਲ ਹੋਈ ਹੈ ਕਿ ਉਹਨੇ, ਮੈਂ ਕਿਹਾ ਬੇਟਾ ਵੈਲ ਪਲੇਡ ਔਰ ਇਸ ਤਰ੍ਹਾਂ ਹੀ ਇਨਿੰਗਾਂ ਖੇਲਦੇ ਰਹਿਣਾ ਔਰ ਆਪਣੀ ਅੱਛੀ ਪਰਫਾਰਮੈਂਸ ਦਿੰਦੇ ਰਹਿਣਾ ਔਰ ਦੇਸ਼ ਦੇ ਲਈ ਖੇਲਣਾ, ਦੇਸ਼ ਕੋ ਪਹਿਲੇ ਅੱਗੇ ਲੈ ਕੇ ਫਿਰ ਖੇਲਣਾ। ਔਰ ਜਦੋਂ ਹਿੰਦੁਸਤਾਨ ਦੀ ਟੀਮ 'ਚ ਆ ਜਾਓ ਤਾਂ ਉਦੋਂ ਮੁਲਕ ਦੇ ਵਾਸਤੇ ਖੇਲਣਾ ਚਾਹੀਦਾ। ਔਰ ਉਹੀ ਉਹਨੂੰ ਮੈਂ ਸਿੱਖਿਆ ਦਿੱਤੀ ਹੈ, ਜਿਹੜਾ ਵੀ ਮੈਚ ਖੇਲੋ ਦੇਸ਼ ਨੂੰ ਅੱਗੇ ਰੱਖ ਕੇ ਖੇਲੋ।
ਕੱਲ੍ਹ ਜਦੋਂ ਮੈਚ ਦੇਖ ਰਹੇ ਸੀਗੇ, ਜਿਸ ਤਰੀਕੇ ਨਾਲ ਛੱਕਿਆਂ ਦਾ ਕਹਿ ਦਈਏ ਕਿ ਭੰਡਾਰ ਲਾਤਾ, ਚੌਕਿਆਂ ਦਾ ਲਾਤਾ, ਕੀ ਮਨ ਚੋਂ ਗੱਲ ਨਿਕਲਦੀ ਸੀ ਉਸ ਵੇਲੇ?
ਬੜਾ ਅੱਛਾ ਲੱਗਾ ਜੀ, ਉਹਦੀ ਮਿਹਨਤ ਹੈ, ਉਹਨੇ ਰਾਤ ਦਿਨ ਇੱਕ ਮਿਹਨਤ ਕੀਤੀ, ਉਹ ਪਰਫਾਰਮੈਂਸ ਉਹਦੀ ਆਈ ਹੈ। ਔਰ ਉਹ ਜਿਹੜੀ ਉਹਨੇ ਇਨਿੰਗ ਖੇਲੀ ਹੈ, ਉਹਦਾ ਕ੍ਰੈਡਿਟ ਯੁਵਰਾਜ ਸਿੰਘ ਜੀ ਨੂੰ ਜਾਂਦਾ ਹੈ ਕਿ ਯੁਵਰਾਜ ਸਿੰਘ ਨੇ ਉਹਨਾਂ ਨੂੰ ਬੜੀ ਮਿਹਨਤ ਕਰਾਈ ਹੈ ਔਰ ਉਹਨਾਂ ਦਾ ਬੜਾ ਯੋਗਦਾਨ ਹੈ ਇਹਦੇ ਜੀਵਨ ਦੇ ਵਿੱਚ। ਔਰ ਉਹਨਾਂ ਨੇ ਜਿਹੜੀ ਇਹਨੂੰ ਇੰਟਰਨੈਸ਼ਨਲ ਲੈਵਲ ਦੀਆਂ ਪਾਰੀਆਂ ਖੇਲਣੀਆਂ ਸਿਖਾਈਆਂ, ਉਹ ਗੁਰ ਦੱਸੇ ਨੇ ਉਹ ਯੁਵਰਾਜ ਸਿੰਘ ਜੀ ਦਾ। ਯੁਵਰਾਜ ਸਿੰਘ ਇਹਨੂੰ ਹਰ ਟਾਈਮ ਇਹਨੂੰ ਆਪਣੀ ਕੋਚਿੰਗ ਦਿੰਦੇ ਸੀ ਔਰ ਉਹਨੂੰ ਤਿਆਰ ਕਰਦੇ ਰਹਿੰਦੇ ਸੀ ਔਰ ਹਰ ਟਾਈਮ ਪ੍ਰੈਕਟਿਸ ਕਰਾਉਂਦੇ ਸੀ, ਮੈਂਟਲੀ ਸਟਰੋਂਗ ਕਰਦੇ ਸੀ ਔਰ ਉਹਨਾਂ ਦਾ ਬਹੁਤ ਯੋਗਦਾਨ ਹੈ। ਇਸ ਕਰਕੇ ਇਹ ਜਿਹੜੀ ਉਹਦੀ ਇਨਿੰਗ ਆ, ਯੁਵਰਾਜ ਸਿੰਘ ਨੂੰ ਕ੍ਰੈਡਿਟ।
ਜਿਹੜੇ ਕ੍ਰਿਕਟਰ ਨੇ, ਉਹਨਾਂ ਵੱਲੋਂ ਵੀ ਹਿੰਮਤ ਆਈ ਜਿਹੜੀ ਲੜੀ ਆ ਉਹ ਲੱਗੀ ਲਗਾਈ ਜਾ ਰਹੀ ਹੈ। ਕਿਹੜੇ ਕਿਹੜੇ ਜਿਹੜੇ ਕ੍ਰਿਕਟਰ?
ਸਰ, ਵੈਸੇ ਤੇ ਮਹਾਨ ਪਲੇਅਰ ਜਿਨ੍ਹਾਂ ਨੂੰ ਕ੍ਰਿਕਟ ਦਾ ਭਗਵਾਨ ਕਿਹਾ ਗਿਆ, ਸਚਿਨ ਤੇਂਦੁਲਕਰ ਜੀ, ਉਹਨਾਂ ਨੇ ਉਹਨੂੰ ਬੜਾ ਪਿਆਰ ਔਰ ਆਸ਼ੀਰਵਾਦ ਦਿੱਤਾ। ਪਾਕਿਸਤਾਨ ਦੇ ਬੜੇ ਵੱਡੇ ਖਿਡਾਰੀ ਜਿਹੜੇ ਵਸੀਮ ਅਕਰਮ ਜੀ, ਉਹਨਾਂ ਨੇ ਬੜਾ ਆਸ਼ੀਰਵਾਦ ਦਿੱਤਾ ਔਰ ਉਹਨਾਂ ਨੇ ਬੜਾ ਅੱਛੇ ਸ਼ਬਦ ਬੋਲੇ ਇਹਦੇ ਵਾਸਤੇ ਕਿ ਉਹਨਾਂ ਨੇ ਕਿਹਾ ਬੇਟਾ ਕੰਟੀਨਿਊ ਇਸ ਤਰ੍ਹਾਂ ਪ੍ਰੈਕਟਿਸ ਕਰਦੇ ਰਹੋ, ਇਸ ਤਰ੍ਹਾਂ ਪਰਫਾਰਮੈਂਸ ਦਿੰਦੇ ਰਹੋ। ਬ੍ਰਾਇਨ ਲਾਰਾ ਜੀ ਦਾ ਵੀ ਫੋਨ ਆਇਆ, ਮੁਰਲੀਧਰਨ ਜੀ ਦਾ ਵੀ ਇਹ ਫੋਨ ਆਇਆ ਸੀ, ਬਹੁਤ ਵਧਾਈ ਦਿੱਤੀ ਹੈ। ਉਹ ਮਹਾਨ ਪਲੇਅਰ ਨੇ ਸਾਰੇ ਵਰਲਡ ਦੇ ਔਰ ਉਹਨਾਂ ਨੇ ਅਭਿਸ਼ੇਕ ਨੂੰ ਬੜਾ ਪਿਆਰ ਔਰ ਆਸ਼ੀਰਵਾਦ ਦਿੱਤਾ, ਇਹ ਉਹਦਾ ਨਤੀਜਾ ਹੈ।
ਜਿਵੇਂ ਯੁਵਰਾਜ ਸਿੰਘ ਦੀ ਕੋਚਿੰਗ ਦੇ ਹੇਠ ਟ੍ਰੇਨਿੰਗ ਲੈ ਰਹੇ ਨੇ, ਯੋਗਰਾਜ ਸਿੰਘ ਵੀ ਟ੍ਰੇਨਿੰਗ ਦੇ ਰਹੇ ਨੇ, ਬ੍ਰਾਇਨ ਲਾਰਾ ਵੀ ਜਿਹੜੇ ਆ ਉਹਨਾਂ ਕੋਲ ਵੀ ਟ੍ਰੇਨਿੰਗ ਲਈ, ਤੇ ਇਸ ਤੋਂ ਇਲਾਵਾ ਆਸਟ੍ਰੇਲੀਆ ਟੀਮ ਜਿਹੜੀ ਸਭ ਤੋਂ ਵੱਡੀ ਫੈਨ ਹੈ, ਇਹਦੇ ਬਾਰੇ ਤੇ?
ਸਰ, ਇਹਨਾਂ ਸਾਰਿਆਂ ਦਾ ਬੜਾ ਯੋਗਦਾਨ ਹੈ। ਅਭਿਸ਼ੇਕ ਇਹਨਾਂ ਸਾਰਿਆਂ ਦੇ ਨਾਲ ਬੜਾ ਰਿਹਾ। ਆਸਟ੍ਰੇਲੀਅਨ ਟੀਮ ਤੇ ਇਹਦੇ ਨਾਲ ਬਹੁਤ ਪਿਆਰ ਕਰਦੀ ਹੈ। ਉਹ ਕਹਿੰਦੇ ਵੀ ਸਾਨੂੰ ਲੱਗਦਾ ਆਸਟ੍ਰੇਲੀਆ ਦਾ ਪਲੇਅਰ ਹੈ ਔਰ ਇਹ ਜਿਸ ਤਰ੍ਹਾਂ ਖੇਡਦਾ ਹੈ ਤੇ ਸਾਡੇ ਸਟਾਈਲ ਨਾਲ ਖੇਡਦਾ। ਅਗਰ ਕਿਤੇ ਆਸਟ੍ਰੇਲੀਆ 'ਚ ਹੁੰਦਾ ਤਾਂ ਅਸੀਂ ਇਹਨੂੰ ਕਦੋਂ ਦੇ ਕਿੰਨੇ ਵਨਡੇ ਤੇ ਕਿੰਨੇ ਟੈਸਟ ਖਿਲਾ ਦਿੰਦੇ ਸੀ। ਔਰ ਉਹਨਾਂ ਦਾ ਬੜਾ ਪਿਆਰ ਹੈ। ਪੈਟ ਕਮਿੰਸ ਇਹਦੇ ਕੈਪਟਨ ਹੈ IPL ਦੇ, ਉਹ ਬੜਾ ਇਹਨੂੰ ਪਿਆਰ ਕਰਦੇ ਨੇ। ਹੈਡ ਜੀ ਨੇ ਓਪਨਰ, ਜਿਹੜੇ ਵਰਲਡ ਕਲਾਸ ਓਪਨਰ ਵਰਲਡ ਦੇ ਮੰਨੇ ਗਏ, ਉਹ ਇਹਦੇ ਨਾਲ ਹਰ ਟਾਈਮ ਗੱਲ ਕਰਦੇ ਰਹਿੰਦੇ, ਬੜਾ ਪਿਆਰ ਕਰਦੇ ਨੇ। ਔਰ ਉਹ ਕਹਿੰਦੇ, ਯਾਰ, ਮੈਂ ਤੇ ਆਪਣੀ ਬੈਟਿੰਗ ਭੁੱਲ ਗਿਆ ਤੇਰੀ ਦੇਖ ਕੇ। ਔਰ ਉਹਨਾਂ ਨੇ ਬੜੀ ਵਧਾਈ ਕਰ ਲਈ ਹੈ। ਔਰ ਆਸਟ੍ਰੇਲੀਅਨ ਟੀਮ ਰਿਕੀ ਪੌਂਟਿੰਗ ਜੀ ਦਾ ਵੀ ਆਇਆ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਸਾਰਿਆਂ ਨੇ ਬੜਾ ਪਿਆਰ ਔਰ ਆਸ਼ੀਰਵਾਦ ਦਿੱਤਾ। ਔਰ thanks ਸਾਰੇ ਏਡੇ ਏਡੇ ਵੱਡੇ ਜਿਹੜੇ ਵਰਲਡ ਕਲਾਸ ਪਲੇਅਰ ਨੇ, ਉਹਨਾਂ ਦਾ ਇੰਨਾ ਪਿਆਰ ਅਭਿਸ਼ੇਕ ਨੂੰ ਦਿੱਤਾ। ਮੈਂ ਹੱਥ ਜੋੜ ਕੇ ਧੰਨਵਾਦ ਕਰਦਾ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.